ਰਾਮਦਾਸ ਦੇ ਨੌਜਵਾਨ ਗੁਰਪ੍ਰੀਤ ਸਿੰਘ ਦੀ ਅਮਰੀਕਾ ਜਾਂਦੇ ਸਮੇਂ ਮੌਤ ਹੋ ਗਈ। ਦੱਸਦੇ ਕਿ ਪੀੜਤ ਪਰਿਵਾਰ ਨੂੰ ਮਿਲਣ ਦੇ ਲਈ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ, ਜਿਨ੍ਹਾਂ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਅਤੇ ਇਸ ਦੇ ਨਾਲ ਉਹਨਾਂ ਨੇ ਪੀੜਤ ਪਰਿਵਾਰ ਨੂੰ ਭਰੋਸਾ ਦਿਵਾਇਆ ਹੈ ਕਿ ਜਲਦੀ ਗੁਰਪ੍ਰੀਤ ਦੀ ਮ੍ਰਿਤਕ ਦੇਹ ਭਾਰਤ ਵਾਪਸ ਲਿਆਈ ਜਾਏਗੀ।
ਰਮਦਾਸ ਕਸਬਾ ਜਿਹੜਾ ਸਾਡਾ ਬਾਬਾ ਬੁੱਢਾ ਸਾਹਿਬ ਜੀ ਦਾ ਇਹ ਨਗਰ ਹੈ, ਇੱਥੋਂ ਸਾਡਾ ਇੱਕ ਬਹੁਤ ਮਿਹਨਤੀ ਨੌਜਵਾਨ ਅਮਰੀਕਾ ਦੀ ਚਾਹਤ ਵਿੱਚ ਪਿਛਲੇ 2-3 ਮਹੀਨਿਆਂ ਤੋਂ ਵੱਖ-ਵੱਖ ਦੇਸ਼ਾਂ 'ਚ ਸਟਰਗਲ ਕਰਦਾ ਹੋਇਆ ਗੁਆਟੇਮਾਲਾ ਪਹੁੰਚਿਆ ਸੀਗਾ। ਉੱਥੇ ਜਦੋਂ ਅੱਗੇ ਡੌਂਕੀ ਤੇ ਜਾਣ ਲੱਗੇ ਤੇ ਉਦੋਂ ਉਹਨਾਂ ਦਾ ਹਾਰਟ ਅਟੈਕ ਦੇ ਨਾਲ ਜਿਹੜੀ ਡੈਥ ਹੋ ਗਈ। ਉਹ ਦੁਖਦਾਈ ਇਸ ਕਰਕੇ ਵੀ ਆ ਕਿ ਆਪਾਂ ਇੰਨੇ ਪੈਸੇ ਲਾ ਕੇ, ਜਿੱਦਾਂ ਉਹਦੇ ਮਾਪਿਆਂ ਨੇ ਦੱਸਿਆ ਕਿ 35-36 ਲੱਖ ਰੁਪਈਆ ਉਹਨਾਂ ਦਾ ਲੱਗ ਗਿਆ, ਆਪਾਂ ਇੰਨਾ ਰਿਸਕ ਲੈ ਕੇ ਆਪਣੇ ਧੀਆਂ ਪੁੱਤਾਂ ਨੂੰ, ਜਵਾਨ ਧੀਆਂ ਪੁੱਤਾਂ ਨੂੰ ਪਾਲ ਪੋਸ ਕੇ ਫਿਰ ਆਪਾਂ ਏਦਾਂ ਧਕੇਲ ਦਿੰਦੇ ਆ ਸਮੁੰਦਰ ਦੇ ਵਿੱਚੋਂ ਦੀ। ਤੇ ਇਹ ਤਾਂ ਇੱਕ ਬੇਨਤੀ ਹੈ ਕਿ ਸਰ ਆਪਾਂ ਜਾਈਏ, ਜ਼ਰੂਰ ਜਾਈਏ, ਕੋਈ ਨਹੀਂ, ਪਰ ਆਪਾਂ ਪੜ੍ਹ ਲਿਖ ਕੇ ਜਾਈਏ, ਚੰਗੇ ਢੰਗ ਨਾਲ ਜਾਈਏ, ਕਾਨੂੰਨੀ ਢੰਗ ਨਾਲ ਜਾਈਏ। ਗੈਰ ਕਾਨੂੰਨੀ ਢੰਗ ਨਾਲ ਜਾਣਾ ਜਿਹੜਾ ਉਹ ਬਹੁਤ ਔਖਾ। ਸੋ ਮੈਂ ਅਫਸੋਸ ਕਰਨ ਆਇਆ ਸੀ ਤੇ ਇਹਨਾਂ ਦੀ ਡੈੱਡ ਬਾਡੀ ਜਿਹੜੀ ਹੈ ਗੁਰਪ੍ਰੀਤ ਦੀ, ਉਹ ਆਪਾਂ ਮੰਗਾ ਕੇ ਦਾਂਗੇ। ਮੇਰੇ ਮਹਿਕਮੇ ਨੇ, NRI department ਨੇ ਉਹਦੀ ਪੈਰਵਾਈ ਜਿਹੜੀ ਹੈ ਸ਼ੁਰੂ ਕਰਤੀ ਹੈ। ਉਹ ਮੰਗਾ ਕੇ ਤੇ ਫਿਰ ਇਹਨਾਂ ਦੇ ਸਪੁਰਦ ਕਰਾਂਗੇ। ਆਪਣੇ ਪੁੱਤਰ ਦਾ ਮੂੰਹ ਵੇਖਣਾ ਚਾਹੁੰਦੇ ਆ। ਔਖਾ ਹੈ, ਬਹੁਤ ਦੁੱਖ ਹੋਇਆ। 6 ਭੈਣਾਂ ਦਾ ਭਰਾ ਸੀਗਾ, ਬਹੁਤ ਹੀ ਦੁੱਖ ਹੋਇਆ। ਕਰਜ਼ਾ ਚੁੱਕ ਕੇ ਉੱਥੇ ਜਾਣਾ ਤੇ ਡੈਥ ਹੋ ਜਾਣੀ, ਇਹਦੋਂ ਵੱਡਾ ਹੋਰ ਕੀ ਮਾੜਾ ਕੰਮ ਹੋ ਸਕਦਾ? ਸੋ ਬੜਾ ਅਫਸੋਸ ਹੈ।